ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਪੰਜਾਬ ਦੀ ਜੇਲ੍ਹ ਦੇ ਵਿੱਚੋਂ 43,000 ਕਾਲਸ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਸਿਆਸਤ ਗਰਮਾਉਂਦੀ ਜਾ ਰਹੀ ਹੈ ਤੇ ਹੁਣ ਵਿਰੋਧੀਆਂ ਦੇ ਨਿਸ਼ਾਨੇ ਤੇ ਪੰਜਾਬ ਸਰਕਾਰ ਹੈ ਤੇ ਹੁਣ ਨਵਜੋਤ ਸਿੱਧੂ ਦੇ ਵੱਲੋਂ ਇੱਕ Tweet ਕਰਕੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਗਏ ਨੇ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਇੰਦਰਜੀਤ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਤੋਂ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦਾ Tweet ਜਿਹੜਾ ਨਵਜੋਤ ਸਿੱਧੂ ਦੇ ਵੱਲੋਂ ਕੀਤਾ ਗਿਆ। ਜੀ ਇੰਦਰ ਜੀ, ਇੱਕ Tweet ਕੀਤਾ ਗਿਆ ਨਵਜੋਤ ਸਿੱਧੂ ਦੇ ਵੱਲੋਂ, ਕੀ ਕੁਝ ਲਿਖਿਆ ਗਿਆ ਇਸ Tweet ਦੇ ਵਿੱਚ?
ਜੀ, ਸਭ ਤੋਂ ਪਹਿਲਾਂ ਦੱਸ ਦਈਏ ਕਿ ਬੀਤੇ ਦਿਨੀ ਵੀ ਇਹ ਜਿਹੜਾ ਮਾਮਲਾ ਗਰਮਾਇਆ ਸੀ ਕਿ ਇੱਕੋ ਜੇਲ੍ਹ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੋਨ ਕਾਲਾਂ ਹੋਈਆਂ ਨੇ ਤੇ ਵਿੱਚੋਂ ਵਿੱਚ ਗੱਲ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿੰਗਲ ਮੋਬਾਈਲ ਫੋਨ ਦੇ ਉੱਤੋਂ ਜਿਹੜੀਆਂ ਕਾਲਸ ਹੋਈਆਂ ਨੇ, ਤੇ ਹਾਲਾਂਕਿ ਇਹਦੀ ਅਜੇ ਪੁਸ਼ਟੀ ਨਹੀਂ ਹੋਈ ਹੈ, ਪਰ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਉਹੀ ਮਾਮਲੇ ਨੂੰ ਚੁੱਕਦਿਆਂ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਖਬਰ ਹੈ ਉਹ ਨਾਲ ਕੋਟ ਕੀਤੀ ਹੈ, ਉਹਨਾਂ ਨੇ ਟੈਗ ਕੀਤੀ ਹੈ ਤੇ Tweet ਕੀਤਾ, ਤੇ Tweet ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇੱਕੋ ਜੇਲ੍ਹ ਦੇ ਵਿੱਚੋਂ 43,000 ਕਾਲਸ ਕੀਤੀਆਂ ਗਈਆਂ ਨੇ, ਕਿਉਂਕਿ ਕਹਿੰਦੇ ਜਿਹੜੇ 2G ਉੱਥੇ ਜੈਮਰ ਲੱਗੇ ਹੋਏ ਨੇ, ਹੁਣ ਫਿਲਹਾਲ ਦੀ ਘੜੀ ਉੱਥੇ 2G jammer ਲੱਗੇ ਹੋਏ ਨੇ, ਉਹ ਕਹਿੰਦੇ 2G jammer ਨਹੀਂ ਰੋਕ ਸਕਦੇ 5G phone ਦੇ ਉੱਤੋਂ ਹੋਣ ਵਾਲੀਆਂ ਕਾਲਸ ਨੂੰ। ਤਾਂ ਕਰਕੇ ਉਹ ਕਹਿੰਦੇ ਇੱਥੋਂ ਇੱਕੋ ਜੇਲ੍ਹ ਦੇ ਵਿੱਚੋਂ 43,000 ਦੇ ਲਗਭਗ ਜਿਹੜੀਆਂ ਕਾਲਸ ਹੋਈਆਂ ਨੇ, ਉਹ ਕਹਿੰਦੇ ਵੀ ਨਾਲ ਸਰਕਾਰ ਨੂੰ ਵੀ ਉਹਨਾਂ ਨੇ ਘੜੀਸਿਆ, ਉਹ ਕਹਿੰਦੇ ਵੀ ਵੇਸਟ ਕਰ ਰਹੇ ਹੋ ਜਿਹੜੇ ਤੁਸੀਂ ਕਰੋੜਾਂ ਰੁਪਏ ਐਡਸ ਦੇ ਉੱਤੇ, ਕਹਿੰਦੇ ਕਿਉਂ ਨਾ ਤੁਸੀਂ ਉਹੀ ਕਰੋੜਾਂ ਰੁਪਇਆ ਉਧਰੋਂ ਬੰਦ ਕਰਕੇ ਤੁਸੀਂ 1-1 ਕਰੋੜ ਰੁਪਏ ਜੇਲ੍ਹਾਂ ਦੇ ਉੱਤੇ ਲਾ ਦਿਓ, ਤੁਸੀਂ 5G jammer ਲਗਾ ਦਿਓ। ਉਹ ਵਾਲੇ ਜੈਮਰ ਕਹਿੰਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਕਾਫਲੇ ਦੇ ਨਾਲ ਲੈ ਕੇ ਚੱਲਦੇ, ਕਿਉਂਕਿ ਉਹਨਾਂ ਦੇ ਨਾਲ ਇੱਕ ਗੱਡੀ ਹੁੰਦੀ ਹੈ ਜਿਹਦੇ ਉੱਤੇ ਪੁਖਤਾ ਜੈਮਰ ਲੱਗੇ ਹੁੰਦੇ ਨੇ ਤੇ ਜਿੱਥੇ ਵੀ ਉਹਨਾਂ ਦੀ ਗੱਡੀ ਜਾਂਦੀ ਉਹਦੇ ਆਲੇ ਦੁਆਲੇ ਸਾਰੇ ਕਿਤੇ ਜਿਹੜਾ ਨੈਟਵਰਕ ਆ ਉਹ ਕੱਟ ਆਫ ਹੋ ਜਾਂਦਾ। ਉਹ ਕਹਿੰਦੇ ਕਰੋੜਾਂ ਰੁਪਇਆ ਜਿਹੜਾ ਤੁਸੀਂ ਵੇਸਟ ਕਰ ਰਹੇ ਹੋ ਐਡਸ ਦੇ ਉੱਤੇ, ਆਪਦੀ ਐਡਵਰਟੀਜ਼ਮੈਂਟ ਦੇ ਉੱਤੇ ਵੇਸਟ ਕਰ ਰਹੇ ਹੋ, ਕਹਿੰਦੇ ਤੁਸੀਂ ਕਿਉਂ ਨਾ ਉਹ ਕਰੋੜਾਂ ਰੁਪਇਆ ਉਧਰਲੇ ਪਾਸੇ ਬੰਦ ਕਰਕੇ ਤੁਸੀਂ ਜੇਲ੍ਹਾਂ ਵੱਲ ਧਿਆਨ ਦੇਵੋ, 5G jammer ਲਗਾਓ ਜਿਹੜੇ ਤੁਹਾਡੀਆਂ ਆਪਦੇ ਕਾਫਲੇ ਦੇ ਨਾਲ ਲੱਗ ਕੇ ਚੱਲਦੇ ਹੁੰਦੇ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਕੀ ਕਹਿੰਦੇ ਜਿਹੜਾ ਫੇਲਡ ਜੇਲ੍ਹ ਮਿਨਿਸਟਰ ਹੈ, ਜਿਹੜਾ ਜੇਲ੍ਹ ਮਿਨਿਸਟਰ ਹੁਣ ਫੇਲ ਹੋਇਆ ਇਹ ਚੀਜ਼ਾਂ ਕਰਕੇ, ਕਹਿੰਦੇ ਕੀ ਉਹ ਆਪਣੀ ਗਲਤੀ ਮੰਨਣ ਦੇ ਲਈ ਤਿਆਰ ਹੈ? ਗਲਤੀ ਮੰਨਣ ਦੇ ਲਈ ਕਹਿੰਦੇ ਉਹ ਤਿਆਰ ਹੈ। ਨਾਲ ਦੀ ਨਾਲ ਜੇਲ੍ਹ ਮਿਨਿਸਟਰ ਨੂੰ ਵੀ ਉਹਨਾਂ ਨੇ ਘੜੀਸਿਆ ਤੇ ਨਾਲ ਪੰਜਾਬ ਸਰਕਾਰ ਦੇ ਉੱਤੇ ਹੀ ਵੱਡੇ ਸਵਾਲ ਚੁੱਕੇ ਆ ਤੇ ਜੇਲ੍ਹ ਤੰਤਰ ਦੇ ਉੱਤੇ ਵੱਡੇ ਸਵਾਲ ਉਹਨਾਂ ਨੇ ਜ਼ਰੂਰ ਚੁੱਕੇ ਆ। ਉਹ ਕਹਿੰਦੇ ਵੀ 43,000 ਕਾਲਾਂ ਹੋਈਆਂ ਨੇ, ਕਿਉਂ? ਉਹ ਤਾਂ ਕਰਕੇ ਹੋਈਆਂ ਕਿ ਉੱਥੇ 2G jammer ਲੱਗੇ ਹੋਏ ਨੇ, 5G ਕਾਲਸ ਨੂੰ ਜਿਹੜੇ 2G jammer ਨੇ ਉਹ ਜਾਮ ਨਹੀਂ ਕਰ ਸਕਦੇ। ਉਹ ਸਿੱਧਾ ਸਿੱਧਾ ਸਵਾਲ ਇਹ ਵੀ ਹੈ ਤੇ ਜਿਹਦਾ ਅੰਦਰਲਾ ਪੱਖ ਦੇਖੀਏ, ਨਾਲ ਦੀ ਨਾਲ ਉਹਨਾਂ ਨੇ ਇਹ ਵੀ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬੰਦਿਆਂ ਕੋਲੇ 5G phone ਚੱਲਦੇ ਆ, ਇਹਨਾਂ ਨੇ 2G jammer ਲਗਾਏ ਹੋਏ, ਇਹਨਾਂ ਨੇ ਆਪਦੇ ਵੱਲੋਂ ਪੱਲਾ ਝਾੜ ਲੈਣਾ ਕਿ ਜੀ ਸਾਡੇ ਵੱਲ ਤਾਂ ਜੈਮਰ ਲਗਾਏ ਹੋਏ ਨੇ, 2G jammer ਲਗਾਏ ਹੋਏ ਆ, ਅਸੀਂ ਜੈਮਰ ਤੇ ਅਸੀਂ ਲਗਾਏ ਨੇ ਨਾ, ਹੁਣ ਅਗਲੇ ਹੀ ਅੰਦਰਲੇ ਫੋਨ 5G ਵਰਤੀ ਜਾਂਦੇ ਨੇ, ਉਹਦੇ 'ਚ ਅਸੀਂ ਕੀ ਕਰੀਏ? ਸੋ ਇੱਕ ਵੱਡਾ ਸਵਾਲ ਜ਼ਰੂਰ ਵੈਸੇ ਵੀ ਪੰਜਾਬ ਦੀ ਆਵਾਮ ਵਾਸਤੇ ਵੀ ਇਹ ਚੀਜ਼ ਪੁੱਛਣੀ ਬਣਦੀ ਹੈ ਸਰਕਾਰ ਦੇ ਕੋਲੋਂ ਕਿ ਬਾਹਰਲੇ ਪਾਸੇ ਜਿਹੜੇ ਲੋਕ ਜੇਲ੍ਹਾਂ ਤੋਂ ਬਾਹਰ ਬੈਠੇ ਨੇ, ਜਿਹੜੀ ਆਮ ਜਨਤਾ ਉਹ ਸੁਰੱਖਿਅਤ ਨਹੀਂ ਹੈ, ਜੇਲ੍ਹ ਦੇ ਵਿੱਚੋਂ ਐਡੇ ਐਡੇ ਤੰਤਰ ਚੱਲੀ ਜਾਂਦੇ ਨੇ। ਇਹ ਖਾਸ ਤੌਰ ਤੇ ਇਹ ਨਸ਼ਾ ਤਸਕਰੀ ਦੇ ਨਾਲ ਵੀ ਜੁੜੀਆਂ ਕਾਲਾਂ ਕਿਹਾ ਜਾ ਰਿਹਾ ਕਿ ਬੰਦੇ ਦੇ ਵੱਲੋਂ ਅਕਾਊਂਟ ਦੇ ਵਿੱਚ ਵੀ, ਜਿਹਦੇ ਫੋਨ ਤੋਂ ਇਹ ਹੋਈਆਂ ਨੇ ਨਾ ਕਾਲਾਂ, ਉਹਦੇ ਅਕਾਊਂਟ ਦੇ ਵਿੱਚ ਵੀ 1 ਕਰੋੜ 43 ਲੱਖ ਰੁਪਏ ਦੇ ਨੇੜੇ ਤੇੜੇ ਦੀ ਰਾਸ਼ੀ ਹੈ ਜਿਹੜੀ ਉਹ ਇਹਨਾਂ ਸਮਿਆਂ ਦੇ ਦੌਰਾਨ ਘੁੰਮੀ ਹੈ ਜਦੋਂ ਇਹ ਕਾਲਸ ਹੋਈਆਂ ਨੇ। ਸੋ ਉਹਨਾਂ ਨੇ Tweet ਕਰਕੇ ਇੱਕ ਵਾਰ ਫਿਰ ਤੋਂ ਜੇਲ੍ਹਾਂ ਨੂੰ ਵੀ ਨਿਸ਼ਾਨੇ ਤੇ ਲਿਆ, ਪੰਜਾਬ ਸਰਕਾਰ ਨੂੰ ਵੀ, ਤੇ ਜੇਲ੍ਹ ਮਿਨਿਸਟਰ ਦੇ ਕੋਲੋਂ ਵੀ ਇਹ ਮੰਗ ਕੀਤੀ ਹੈ ਕਿ ਕੀ ਹੁਣ ਜਿਹੜੇ ਫੇਲਡ ਜੇਲ੍ਹ ਮਿਨਿਸਟਰ ਨੇ ਉਹ ਆਪਣੀ ਗਲਤੀ ਮੰਨਣ ਦੇ ਲਈ ਤਿਆਰ ਨੇ, ਇੰਨੇ ਸਟਰੋਂਗ ਹੈਗੇ ਨੇ ਕਿ ਉਹ ਆਪਣੀ ਗਲਤੀ ਮੰਨਣ? ਜੀ।
ਤਾਂ ਇਹ ਸਨ ਮੇਰੇ ਸਹਿਯੋਗੀ ਇੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿੱਥੇ Navjot Sidhu ਨੇ ਇੱਕ Tweet ਕਰਕੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਨੇ, ਉੱਥੇ ਹੀ ਇੱਕ ਮੰਗ ਵੀ ਕੀਤੀ ਹੈ ਕਿ ਜੇਕਰ ਜੇਲ੍ਹਾਂ ਦੇ ਵਿੱਚ 5G jammer ਲਗਾਏ ਜਾਣ ਤਾਂ ਇਹੋ ਜਿਹੀਆਂ ਗੱਲਾਂ ਹੋਣਗੀਆਂ ਨਹੀਂ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।